ਮੈਨੂੰ ਆਖਿਆ ਦੀ ਮੈਨੂੰ ਤਾਂ ਤੇਰੇ ਵਰਗਾ ਬੰਦਾ ਚਾਹੀਦਾ ਸੀਗਾ ਇਹਦੇ ਨਾਲ ਤਾਂ ਨੀ ਬਾਂਦਰ ਜੇ ਨਾਲ ਮੇਰਾ ਮੇਲ ਹੀ ਨਹੀਂ ਸੀ ਜਿੱਦੇ ਨਾਲ ਮੈਨੂੰ ਵਿਆਹ ਕੇ ਤੋਰ ਤੱਕ ਕਰਦੇ ਨੇ ਪਤਾ ਨਹੀਂ ਦੇਖਿਆ ਕੀ ਹੈ ਇਹਨਾਂ ਦੀ ਨੋਰਣੀ ਨੇ ਚਾਹ ਬਣਾ ਲਈ ਕਹੇ ਵੀਰੇ ਚਾਹ ਪੀ ਕੇ ਜਾਏ ਵੀਰੇ ਠੀਕ ਹੈ ਇੱਕ ਤਾਂ ਮੈਨੂੰ ਇਸ ਗੱਲੋਂ ਬੜੀ ਸ਼ਰਮ ਆਉਂਦੀ ਹੈ ਵੀ ਵੀਰਾ ਸ਼ਬਦ ਜਿਹੜਾ ਨਾ ਵੀਰਾ ਤੇ ਰਖੜੀ ਇਹ ਦੋ ਸ਼ਬਦ ਆਸ਼ਕ ਲੋਕਾਂ ਨੇ ਬਦਨਾਮ ਕਰਤੇ ਮਿੱਟੀ ਪਟਦੀਆਂ ਨਾ ਸ਼ਬਦਾਂ ਦੀ ਇਹ ਮੇਰਾ ਭਰਾ ਹੈ ਇਹ ਮੇਰਾ ਮੂੰਹ ਬੋਲਿਆ ਭਰਾ ਹੈ ਮੈਂ ਤੇ ਰਕੜੀ ਬੰਦੀ ਹੈ ਇਹ ਮੇਰਾ ਧਰਮ ਦਾ ਭਰਾ ਹੈ ਤੇ ਅੰਦਰੋਂ ਆ ਚੀਜ਼ ਹੁੰਦੀ ਆ ਆਪਸ ਦੇ ਵਿੱਚ ਅੰਦਰੋਂ ਗੰਢ ਤੁੱਪ ਹੁੰਦੀ ਹੈ ਮੈਂ ਵੀਰ ਜੀ ਤੁਹਾਨੂੰ ਕੀ ਦੱਸਾਂ ਮੇਰੇ ਪੁੱਤ ਦੀ ਤੁਸੀਂ ਸ਼ਕਲ ਦੇਖਦੇ ਕਿਵੇਂ ਹੋਈ ਪਈ ਹੈ ਗੱਲਾਂ ਬਣਾਉਂਦੀ ਰਹਿੰਦੀ ਆ ਗੱਲਾਂ ਬਣਾਉਂਦੀ ਰਹਿੰਦੀ ਆ ਨਹੀਂ ਤੂੰ ਚੰਗੀ ਆ ਮੇਰਾ ਮੈਂ ਤਾਂ ਤੂੰ ਮਾੜੀ ਜਿਹੇ ਦੋਨੋਂ ਤੋੜ ਕੇ ਨਾ ਛੱਡ ਜਾਨੀ ਤੇ ਆਪ ਤੂੰ ਚੈਰੀ ਬਿਜਾਰੀ ਤੂਰੀ ਫਿਰੋ ਮਾਫ ਕਰੋ ਮਾਫ ਕਰੋ ਜੱਪ ਕਰ ਜੋ ਤੂੰ ਜੱਪ ਕਰ ਕੋਈ ਨਹੀਂ ਕੱਢ ਲੈਂਦੇ ਅੱਗ ਉਹਨਾਂ ਨੂੰ ਕੱਢ ਲੈਂਦੇ ਅੱਗ ਉਹਨਾਂ ਨੂੰ ਜੇ ਮੈਂ ਤੇਰੀ ਡਿਟੇਲ ਕਢਵਾ ਲਈ ਨਾ ਤੇਰੀ ਤੇਨ ਦੀ ਅਨੌਰ ਰਾਣੀ ਦੀ ਕਾਲ ਡਿਟੇਲ ਮੇਰੇ ਟੇਬਲ ਤੇ ਆ ਗਈ ਤਾਂ ਨਿਕਲ ਕੇ ਤੇ ਮੈਂ ਤੇਰੇ ਡਾਂਗ ਥੱਲੇ ਪਾ ਕੇ ਤਾਂ ਦੀ ਕੱਢ ਦੂੰ ਜੇ ਝੂਠਾ ਸਾਬਤ ਹੋਇਆ ਤੂੰ ਤੁਹਾਡੇ ਦੋਨਾਂ ਦੀਆਂ ਧੀਆ ਭੈਣਾਂ ਹੈਗੀਆਂ ਹੈਗੀਆਂ ਹੀ ਸਾਡੀਆਂ ਹੈਗੀਆਂ ਹੀ ਧੀਆ ਉਹਨਾਂ ਨੂੰ ਆ ਸਿਖਾ ਦਿੰਨੇ ਹੁੰਦੇ ਜਦੋਂ ਤੁਹਾਨੂੰ ਵਿਆਹ ਤਾਂ ਉਹਦੇ ਸੱਸ ਨੂੰ ਇਹ ਕਹਿੰਦੇ ਤੇਰੇ ਜੁੰਡੇ ਪਟ ਦੋਗੇ ਕਿ ਕੱਤੇ ਕੱਤ ਨਾ ਚ ਕਿ ਕੰਨਾਂ ਦੇ ਵਿੱਚ ਮੋਂਦੇ ਨਾ ਨਾ ਮੇਰੀ ਗੱਲ ਸੁਣੋ ਮੇਰੀ ਗੱਲ ਸੁਣ ਵੀ ਕੰਨਾਂ 'ਚ ਤੁਹਾਡੇ ਉਦੋਂ ਰੂਪ ਪਾਈ ਐ ਮੋਂਦੇ ਲੱਗੇ ਜਦੋਂ ਨੇ ਕਿਹਾ ਦੋ ਵਾਰੀ ਤੁਹਾਡੇ ਸਾਹਮਣੇ ਕਿਹਾ ਜੁੰਡੇ ਪਟਦੋਂ ਆਪਦੀ ਸੱਸ ਨੂੰ ਜੇ ਥੋਡੀਆਂ ਘਰ ਵਾਲੀਆਂ ਥੋਡੀਆਂ ਮਾਮਾ ਦੇ ਜੁੰਡੇ ਪਟਣ ਫਿਰ ਕਿੰਨਾ ਕੁ ਸਵਾਦ ਆਊਗਾ ਸਰਦਾਰ ਜੀ ਮੇਰੀ ਇੱਕ ਗੱਲ ਸੁਣ ਲਓ ਮੈਂ ਉਹਨਾਂ ਥਾਣੇਦਾਰਾਂ 'ਚ ਹੋਣੇਗਾ ਵੀ ਜਿਹੜੇ ਤੁਹਾਡੇ ਵਰਗੇ ਮੁਰੇ ਵਿੱਚ ਵਿੱਚ ਕਰਦੇ ਪਤਾ ਨਹੀਂ ਬੰਦੇ 'ਚ ਕੀ ਹੋਊਗਾ ਮੇਰੇ ਆਪਦੇ 'ਚ ਬੜਾ ਬੜਾ ਕੋਈ ਆਗਾ ਮੇਰੇ 'ਚ ਇਹੋ ਜੀ ਠੀਕ ਹੈ ਤੇ ਮੈਂ ਉਹੇ ਜੇ ਮੌਤਪੁਰ ਦੀ ਮੰਨਦਾ ਹਾਂ ਉਹਨਾਂ ਜਿਹ ਜੇ ਤੁਹਾਨੂੰ ਕੀ ਦੱਸਾਂ ਮੇਰੇ ਪੁੱਤ ਦੀ ਤੁਸੀਂ ਸ਼ਕਲ ਦੇਖਦੇ ਕਿਵੇਂ ਹੋਈ ਪਈ ਹੈ ਗੱਲਾਂ ਬਣਾਉਂਦੀ ਰਹਿੰਦੀ ਹੈ ਗੱਲਾਂ ਬਣਾਉਂਦੀ ਰਹਿੰਦੀ ਹੈ ਇਸ ਹਾਲਾਤ ਨਹੀਂ ਤੂੰ ਚੰਗੀ ਆ ਮੇਰਾ ਮੈਂ ਤਾਂ ਤੂੰ ਦੋਨੋਂ ਤੋਰ ਕੇ ਨਹੀਂ ਮੈਂ ਤਾਂ ਕਨੀ ਨੂੰ ਕਰੇ ਛੱਡਿਆ ਨਹੀਂ ਤੇ ਹੱਬ ਤੂੰ ਸ਼ਹਿਰੀ ਬਿਜਾਰੀ ਤੁਰੀ ਫਿਰ ਬੱਸ ਕਰੋ ਬੱਸ ਕਰ ਜਾ ਤੂੰ ਚੁੱਪ ਹੋ ਜਾ ਕੋਈ ਨਹੀਂ ਕੱਢ ਲੈਂਦੇ ਆ ਗੋਨਾਂ ਨੂੰ ਕੱਢ ਲੈਂਦੇ ਆ ਗੋਨਾਂ ਨੂੰ ਆ ਕੱਢ ਨਹੀਂ ਰਹਿੰਦੀ ਕੇ ਰਹੀਂ ਅੱਛਾ ਮੇਰੇ ਤੋਂ ਹਰ ਵਾਲੇ ਨਾਲ ਗੱਲਾਂ ਬਣਾ ਤੈਨੂੰ ਵਰਗੀ 12 ਤਾਲੀ ਆ ਜਾਏ ਮੇਰੇ ਮੂਰੇ ਮੈਂ ਕੀ ਬਣੀ 12 ਤਾਲੀ ਨਹੀਂ ਤੂੰ ਬੀਬਾ ਧਿਆਨ ਨਾਲ ਬੀਬਾ ਧਿਆਨ ਨਾਲ ਤੇਰਾ ਦੂਜੀ ਵਾਰ ਸ਼ਬਦ ਆ ਗਿਆ ਇਹ ਜੁੰਡੇ ਝੰਡੇ ਇਹ ਆਪਦੇ ਆਪ ਚ ਕੀ ਬਣਦੀ ਐ ਫਿਰ ਇਹਨੂੰ ਇਹਨੂੰ ਵੀ ਪੁੱਛੋ ਤੁਸੀਂ ਨਹੀਂ ਨਹੀਂ ਇਹ ਮੈਂ ਨਹੀਂ ਨਹੀਂ ਨਾ ਨਾ ਗੱਲਾਂ ਬਣਾਉਂਦੀ ਤੁਸੀਂ ਇਹਨੂੰ ਵੀ ਪੁੱਛੋ ਕੀ ਕੀ ਗੱਲ ਮੈਂ ਚੁੱਪ ਕਰਕੇ ਦੇਖ ਰਿਹਾ ਨਾ ਮੈਂ ਦੇਖਣਾ ਚਾਹੁੰਦਾ ਵੀ ਤੁਸੀਂ ਕਿੰਨੇ ਕੁ ਪਾਣੀ ਚ ਕੌਣ ਸੱਚਾ ਕੌਣ ਝੱਠਾ ਝੂਠਾ ਇਹਦਾ ਮਤਲਬ ਇਹ ਨਹੀਂ ਇਹਦੇ ਯਾਰ ਮੈਂ ਕਹਣਾ ਫਿਰ ਇਹ ਮੈਨੂੰ ਯਾਰੋਂ ਵਾਲੇ ਨਾਲ ਕਹਿੰਦੀ ਮੈਂ ਕਹਣਾ ਮੈਂ ਇਹਦੇ ਯਾਰ ਮੇਰੇ ਤਾਂ ਚੱਲ ਤੂੰ ਤੇਰੇ ਕਹੇ ਤਾਂ ਤੇ ਮੇਰੇ ਬਾਨੇ ਨਹੀਂ ਲੱਗੇ ਤੇ ਤੇਰੇ ਤਾਂ ਬਾਨੇ ਨਹੀਂ ਲੱਗੇ ਬੂਰੇ ਬੈਠੇ ਹੈ ਬੈਠੇ ਤਬੂਦ ਇਹ ਜੁੰਡੇ ਪੱਟੇ ਅਜੀਤ ਕਰੀ ਜਾਂਦੇ ਆ ਤੂੰ ਇਹਦੀ ਸਾਸ ਨਾਲੇ ਹੁੰਦੇ ਨਾ ਤੇ ਤੁਸੀਂ ਇਹਦੇ ਨਾਲ ਨਹੀਂ ਤੋੜੇ ਇੱਕ ਮਿੰਟ ਕੁੜੀਆਂ ਚੁੱਪ ਕਰ ਕੁੜੀਆਂ ਮੂੰਹ ਬੰਦ ਕਰ ਪੰਜੇ ਇੱਕ ਮਿੰਟ ਓਏ ਚੁੱਪ ਕਰ ਆਪਦੀ ਮਾਂ ਨੂੰ ਚੁੱਪ ਕਰਾ ਲੈ ਬੀਬੀ ਇੱਥੇ ਚੁੱਪ ਕਰ ਜਾ ਇੱਥੇ ਚੁੱਪ ਕਰ ਜਾ ਐਣਾ ਸੋਚ ਮੇਰੇ ਕੋਲ ਆਹੀ ਦੋ ਖੜੇ ਮੇਰੇ ਕੋਲ ਲੇਡੀ ਕਾਫੇ ਟੇਬਲ ਵੀ ਹੈਗੀਆਂ ਤੇ ਮੈਂ ਲੰਮੀਆਂ ਪੌਣਾਂ ਨਾਲ ਦੀ ਨਾਲ ਇਹ ਜੇ ਸਾਡੇ ਮੂੰਹ ਬੰਦ ਮੂੰਹ ਬੰਦ ਕਰ ਭਰਾ ਤੂੰ ਤੂੰ ਮੇਰੀ ਗੱਲ ਸੁਣ ਨਾ ਮੇਰੇ ਪ੍ਰੇਮਾ ਤੋਂ ਹੀ ਪਹੁੰਚਦੀ ਹੈ ਇੱਥੇ ਬੰਦ ਕਰ ਆਪਣੀ ਜ਼ੁਬਾਨ ਹਾਂ ਇੱਥੇ ਬੰਦ ਕਰ ਆਪਣੀ ਜ਼ੁਬਾਨ ਸਾਰਾ ਕੁਝ ਜਾਣਦਾ ਮੈਂ ਉਲਟਾ ਚੋਰ ਕੋਤਵਾਲ ਕੋ ਨਾਟੇ ਮੈਂ ਐਵੇਂ ਦੇਖੀ ਨਾ ਤੁਹਾਡੇ ਮੂੰਹ ਹਲ ਸਰਦਾਰ ਜੀ ਗੱਲ ਸੁਣੋ ਤੁਸੀਂ ਇਹੋ ਜੀ ਇਹੋ ਜੀ ਕਿਹੜੀ سپورਟ ਕਰਨ ਆਏ ਆ ਦੀ ਵੀ ਜਿਹੜਾ ਤੁਸੀਂ ਮਾਤਾ ਦੇ ਗੱਲ ਪਈ ਜਾਂਦੇ ਥੋਨੂੰ ਕੀ ਸਬੂਤ ਹੈ ਨਹੀਂ ਫਿਰ ਮਾਤਾ ਦਾ ਨਾ ਨਾ ਮੈਨੂੰ ਇੱਕ ਮਿੰਟ ਇੱਕ ਮਿੰਟ ਮੈਂ ਸੁਣਦਾ ਤੇਰੀ ਗੱਲ ਵੀ ਸੁਣਦਾ ਤੇਰੀ ਗੱਲ ਵੀ ਮੈਂ ਤਾਂ ਹੀ ਵੇਖੀ ਜਾਂਦਾ ਪਹਿਲਾਂ ਮੈਂ ਦੇਖ ਲੈ ਮੈਂ ਤੁਹਾਡੇ ਤੁਸੀਂ ਕੌਣ ਕੌਣ ਕਿੰਨੇ ਕੁ ਪਾਣੀ ਚ ਆਵਦੇ ਸਕੇ ਭਰਾ ਨਹੀਂ ਲੈ ਕੇ ਆਈ ਉਹ ਤੁਹਾਨੂੰ ਗੱਲ ਸੁਣ ਮੇਰੀ ਮੇਰੀ ਗੱਲ ਸੁਣਾ ਸਹਾਰਜ ਜੀ ਮੇਰੀ ਗੱਲ ਸਾਡੇ ਪਿੰਡ ਦੀ ਧੀ ਆ ਜੀ ਅੱਛਾ ਸਾਡੇ ਪਿੰਡ ਦੀ ਧੀ ਤੇ ਆ ਗਈ ਜੀ ਨਾਲ ਮੂੰਹ ਬੰਦ ਕਰ ਮੈਨੂੰ ਗੱਲ ਸੁਣ ਦੇ ਹੋ ਸਕਦਾ ਹੀ ਸਕੈ ਨਾਲ ਹੋਰ ਮੂੰਹ ਬੰਦ ਰੱਖ ਆਪਦਾ ਮੈਨੂੰ ਬਹੁਤ ਕੁਝ ਕਰਨਾ ਦਾ ਮੂੰਹ ਬੰਦ ਰੱਖ ਮੈਨੂੰ ਗੱਲ ਸੁਣਨ ਦੇ ਹਾਂ ਹੋ ਸਕਦਾ ਹੀ ਸਕੈ ਨਾਲ ਵੱਧ ਹੋ ਗਈ ਅੱਛਾ ਤੁਹਾਨੂੰ ਇਸ ਵਾਸਤੇ ਲੈ ਕੇ ਆਂਦਾ ਵੀ ਥਾਣੇ ਜਾ ਕੇ ਤੁਸੀਂ ਮੇਰੀ ਸੱਸ ਦੇ ਨਾਲ ਪੈਣਾ ਉਹ ਉਹ ਵੇਲੇ ਕੀ ਗੱਲਾਂ ਆਮ ਲਾ ਰਹੀ ਉਹ ਕੀ ਬੋਲਦੀ ਹੈ ਜ ਰੋਟੇ ਨਹੀਂ ਨਹੀਂ ਸਾਡੇ ਇੱਕ ਮਿੰਟ ਇੱਕ ਮਿੰਟ ਮਨਾ ਦੱਸੋ ਤੁਹਾਡੇ ਦੋਨਾਂ ਦੀ ਧੀਆ ਪੈਣਾ ਹੈਗਾ 来 ਗਈ ਸਾਡੇ ਲਈ 来 ਗਈ ਉਹਨਾਂ ਨੂੰ ਆ ਸਿਖਾ ਦਿੰਨੇ ਹੁੰਦੇ ਜਦੋਂ ਤੁਹਾਨੂੰ ਵਿਆਹਤਾ ਉਹਦੇ ਸੱਸ ਨੂੰ ਇਹ ਕਹਿੰਦੇ ਤੇਰੇ ਜੁੰਡੇ ਪਟਦੋਂਗੇ ਕਿ ਕੰਨਾ ਦੇ ਵਿੱਚ ਮੋਂਦੇ ਨਾਲਾ ਮੇਰੀ ਗੱਲ ਸੁਣੀ ਮੇਰੀ ਗੱਲ ਸੁਣ ਵੀ ਕੰਨਾ ਚ ਤੁਹਾਡੇ ਉਦੋਂ ਰੂਪ ਪਈ ਹੈ ਮੋਂਦੇ ਲੱਗੇ ਜਦੋਂ ਨੇ ਕਿਹਾ ਦੋ ਵਾਰੀ ਤੁਹਾਡੇ ਸਾਹਮਣੇ ਕਿ ਜੁੰਡੇ ਪਟਦੋਂ ਆ ਵੀ ਸੱਸ ਨੂੰ ਜੇ ਤੁਹਾਡੀਆਂ ਘਰ ਵਾਲੀਆਂ ਤੁਹਾਡੀਆਂ ਮਾਮਾ ਦੇ ਜੁੰਡੇ ਪਟਣ ਫਿਰ ਕਿੰਨਾ ਕੁ ਸਵਾਦ ਆਊਗਾ ਨਾਲੇ ਪਹਿਲੀ ਗੱਲ ਤਾਂ ਆਇਆ ਨਾ ਕਿ ਉਹ ਤਾਂ ਫਿਰ ਜੋ ਸਾਨੂੰ ਬੋਲੀ ਜਾਂਦੀ ਗੱਤ ਤਾਂ ਇਦਾਂ ਬੋਲੀ ਮੈਨੂੰ ਲੱਗਿਆ ਪਤਾ ਮੈਂ ਵੇਖ ਲਿਆ ਮੈਂ ਵੇਖ ਲਿਆ ਮੈਂ ਵੇਖ ਲਿਆ ਠੀਕ ਹੈ ਉਹ ਕਹਿੰਦੀ ਵੀ ਯਾਰ ਆ ਤੇਰੇ ਅੱਛਾ ਜਿਹੜੇ ਨਾਲ ਆ ਗਿਆ ਤਾਂ ਮੇਰੇ ਯਾਰ ਹੋਗੇ ਹੁਣ ਸੁਣ ਫਿਰ ਹੁਣ ਸੁਣ ਤੈਨੂੰ ਮੈਂ ਦੱਸਦਾ ਹੁਣ ਧਿਆਨ ਕਰ ਮੇਰੇ ਵੱਲ ਨੂੰ ਤੂੰ ਵੀ ਸੁਣ ਲੈ ਸਰਦਾਰ ਤੂੰ ਵੀ ਸੁਣ ਲੈ ਕਾਕੇ ਆਇਆ ਨਾ ਨਾਲ ਮੋਤਬਰ ਬਣ ਕੇ ਪਹਿਲੀ ਗੱਲ ਤਾਂ ਮੈਨੂੰ ਉਦੋਂ ਡਾਊਟ ਹੋ ਗਿਆ ਜਦੋਂ ਕਹਿੰਦੀ ਨਾ ਸਕੇਆਂ ਚੋਂ ਇਹਨਾਂ ਚਾਚਿਆਂ ਚੋਂ ਉਹਨਾਂ ਤਾਇਆਂ ਚੋਂ ਮੈਂ ਤਾਂ ਪਿੰਡ ਚੋਂ ਮੋਤਬਰ ਬੰਦੇ ਲੈ ਕੇ ਆਂਦੇ ਕੀ ਗੱਲ ਪਿੰਡ ਚੋਂ ਮੋਤਬਰ ਲੈ ਆ ਉਹ ਵੀ ਲੜਾਈ ਝਗੜਾ ਸਫਾਈ ਦੇਣ ਦੀ ਲੋੜ ਨਹੀਂ ਉਹ ਕਿਸੇ ਕੰਮਾ ਕਰ ਸਫਾਈ ਦੇਣ ਦੀ ਲੋੜ ਨਹੀਂ ਮੇਰੇ ਪਰਮਾਨੰਦੀ ਬੰਦੀ ਬੀਬਾ ਚੁੱਪ ਕਰ ਬੀਬਾ ਚੁੱਪ ਕਰ ਬਣਦੀ ਨਾ ਬਣਦੀ ਮੈਨੂੰ ਉਸ ਗੱਲ ਦਾ ਪਤਾ ਨਹੀਂ ਮੈਨੂੰ ਸਾਰਾ ਪਤਾ ਹੈ ਮੈਨੂੰ ਪਤਾ ਹੈ ਵੀ ਤੂੰ ਨਹੀਂ ਸਾਰਾ ਇੱਥੇ ਸੁਣ ਲਓ ਪੇਕੇ ਵੀ ਮਾੜੇ ਹੋਗੇ ਸੋਹਰੇ ਵੀ ਮਾੜੇ ਹੋਗੇ ਤੇ ਕੱਲੀ ਚੰਗੀ ਇੱਕ ਭਲੀ ਮਾਸੀ ਵੀ ਮੈਨੂੰ ਸਾਰਾ ਮੈਨੂੰ ਭੈਣ ਜੀ ਸਾਰਾ ਪਤਾ ਹੈ ਮੈਂ ਸਭ ਜਾਣਦਾ ਕੀ ਕੌਣ ਕਿੰਨੇ ਪਾਣੀ ਚਾਹ ਮੈਂ ਦੇਖਦਾ ਸਾਰੀਆਂ ਚੀਜ਼ਾਂ ਪਹਿਲਾਂ ਤਾਂ ਮੈਨੂੰ ਇੱਕ ਗੱਲ ਦੱਸੋ ਵੀ ਮੌਤ ਪਰ ਬੰਦੇ ਇਸ ਵਾਸਤੇ ਸੱਦੇ ਜਾਂਦੇ ਵੀ ਸਾਡਾ ਕੰਪਰੋਮਾਈਜ਼ ਕਰਾ ਕੇ ਕਿ ਮੌਤ ਪਰ ਇਸ ਵਾਸਤੇ ਸੱਦੇ ਜਾਂਦੇ ਮੁੰਸ਼ੀ ਜੀ ਵੀ ਜਾ ਕੇ ਮੇਰੇ ਨਾਲ ਜਾ ਕੇ ਧਿਰ ਬਣ ਕੇ ਠਾਣੇ ਦੇ ਵਿੱਚ ਮੇਰੀ ਸੱਸ ਦੇ ਗੱਲ ਪੈਜੋ ਸਾਬ ਅਸੀਂ ਗੱਲ ਨਹੀਂ ਗਲਤ ਬੋਲ ਰਹੀਏ ਨਹੀਂ ਤੁਹਾਨੂੰ ਕੀ ਲੱਗਦਾ ਤੁਸੀਂ ਆ ਜਾਣਾ ਜੀ ਪਹਿਲਾਂ ਤੁਸੀਂ ਤੁਸੀਂ ਆਪ ਚੱਲ ਕੇ ਆ ਜਾਓ ਉਹ ਤਾਂ ਅਸੀਂ ਹੁਣ ਕਈ ਆ ਗਏ ਗੱਲ ਕਦੋਂ ਆਖੇ ਕਦੋਂ ਆਖੇ ਹਾਂ ਜੀ ਕਦੋਂ ਆਖੇ ਮੈਂ ਆਖਿਆ ਜੀ ਬਰਾਬਰ ਦਾ ਫਾਇਦਾ ਚੱਲ ਤੂੰ ਘਟਾ ਬੋਲ ਕੋਈ ਗੱਲ ਨਹੀਂ ਫਿਰ ਵੀ ਮਾਂ ਹੈਗੀ ਹੈਗੀ ਅੱਛਾ ਅਸੀਂ ਤਾਂ ਉਹਦੀ ਅਸੀਂ ਤਾਂ ਉਹਨਾਂ ਨੇ ਕਰੀਬ ਨੂੰ ਮਾਰਿਆ ਕਹੇ ਤੈਨੂੰ ਕੀ ਆਖਿਆ ਉਹਦੋਂ ਬੋਲਿਆ ਜੀ ਜਦੋਂ ਮਾਂ ਹੁਣ ਸਾਨੂੰ ਕੁੜੀ ਨਾ ਗਲਤ ਸਾਬਦ ਕਰੀ ਜਾਂਦੇ ਆ ਜੀ ਹੁਣ ਮਨੁ ਮਨੁ ਇਨਸਾਨੀਅਤ ਦੇ ਨਾਤੇ ਜੇ ਅਸੀਂ ਆ ਅੱਛਾ ਅੱਛਾ ਥੋੜਾ ਮਤਲਬ ਇਹ ਰਾਜ ਕੁਸ ਖਾ ਖੂ ਕੇ ਮਰ ਜਾਂਦੀ ਜੇ ਕਿਸੇ ਪਾਸੇ ਇਹ ਸਾਨੂੰ ਕਹਿੰਦੀ ਵੀ ਚਾਚਾ ਜੀ ਸਾਡੇ ਨਾਲ ਤਰੋਗੇ ਤਾਂ ਠੀਕ ਹੈ ਨਹੀਂ ਮੈਂ ਕਿਸੇ ਪਾਸੇ ਮਰ ਜੂੰਗੀ ਫਿਰ ਮੇਰੀ ਗੱਲ ਸੁਣੋ ਹੁਣ ਮੈਂ ਕਹਿਣਾ ਮੈਂ ਕਹਿਣਾ ਕੋੜੇ ਸ਼ਬਦਾਂ ਤੋਂ ਇਹ ਵੀ ਸਹੀ ਕਹਿਣਾ ਹੀ ਸੀਗਾ ਵੀ ਯਾਰ ਤੁਰ ਜਾ ਵੜ ਹੁਣ ਫਿਰ ਚੁੱਪ ਕਰਕੇ ਸੁਣ ਮੇਰੀ ਗੱਲ ਤੂੰ ਵੀ ਸੁਣ ਲੈ ਇਹੋ ਜੇ ਮਰੀ ਚੰਗੀ ਐ ਨੀ ਆ ਦੱਸ ਦੇ ਅਸਲੀਅਤ ਦੱਸ ਦੇ ਅਸਲੀਅਤ ਦੱਸ ਦਿਆਂ ਦੱਸੋ ਜੀ ਦੱਸੋ ਆਰ ਵਾਲੇ ਨਾ ਪਾਣੀ ਇੱਥੇ ਖੜਨਾਗੇ ਚਲੋ ਚੱਲ ਗਏ ਇੱਥੇ ਬੈਠ ਬੀਬਾ ਚੱਲ ਤੂੰ ਤੋਰ ਘਰੇ ਜੇ ਤੂੰ ਜਾ ਤਾਂ ਇਹਨਾਂ ਨੂੰ ਸੌਣਾ ਜਾ ਫਿਰ ਮੈਂ ਨਾ ਫਿਰ ਐ ਕਰ ਕੀ ਹੋ ਗਿਆ ਐ ਕਰ ਤੂੰ ਚਲੀ ਜਾ ਇੱਥੇ ਮੰਨ ਕੇ ਜਾ ਨਾ ਮੁਰੇ ਵੀ ਹਾਂ ਸਭ ਕੁਝ ਸਹੀ ਜਿਹੜਾ ਆਖਿਆ ਜੋ ਮਾਤਾ ਨੇ ਆਖਿਆ ਉਹ ਸਹੀ ਹੈ ਮੰਨ ਕੇ ਜਾ ਫਿਰ ਜਾ ਹੁਣ ਸੁਣਿਆ ਨਹੀਂ ਜਾਂਦਾ ਨਾ ਨਹੀਂ ਐਂ ਤਾਂ ਕਿਵੇਂ ਗਲਤ ਤਾਂ ਨਹੀਂ ਜਿਹੜੇ ਨਹੀਂ ਸਰਦਾਰ ਜੀ ਮੇਰੀ ਇੱਕ ਗੱਲ ਸੁਣ ਲਓ ਮੈਂ ਉਹਨਾਂ ਥਾਣੇਦਾਰਾਂ ਚੋਂ ਨੇਗਾ ਵੀ ਜਿਹੜੇ ਥੋੜੇ ਵਰਗੇ ਮੂਰੇ ਵਿਚ ਵਿਚ ਕਰਦੇ ਪਤਾ ਨਹੀਂ ਬੰਦੇ ਅੱਜ ਕੀ ਹੋਊਗਾ ਮੇਰੇ ਆਪਦੇ 'ਚ ਬੜਾ ਬੜਾ ਆਗਾ ਮੇਰੇ 'ਚ ਇਹੋ ਜੀ ਠੀਕ ਹੈ ਤੇ ਮੈਂ ਉਹੋ ਜੇ ਮੌਤ ਪਰਦੀ ਮੰਨਦਾ ਹਾਂ ਉਹਨਾਂ ਜਿਹੜਾ ਪਤਾ ਹੋਵੇ ਬੰਦੇ ਆਲਾ ਦਮ ਰੱਖਦਾ ਜਿਹੜੇ ਜਨਾਨੀਆਂ ਪਿੱਛੇ ਲਾ ਕੇ ਜਨਾਨੀਆਂ ਦੀ ਗੱਲਾਂ ਕਰਦੇ ਉਹ ਉਹਨਾਂ ਨੂੰ ਮੌਤ ਪਰ ਮੰਨਦਾ ਹੀ ਨਹੀਂਗਾ ਮੈਂ ਮੇਰੀ ਗੱਲ ਸੁਣੇ ਤੁਸੀਂ ਮੈਂ ਕਦੋਂ ਕਦੋਂ ਦੀ ਗੱਲ ਕਰਨੀ ਚਾਹਣਾ ਨਹੀਂ ਫਿਰ ਹਰ ਵਾਰੀ ਕਰ ਕਰ ਮੇਰੀ ਗੱਲ ਦੇ ਵਿੱਚ ਸੁਣਦਾ ਸੁਣਦਾ ਮਾਦਾ ਹੈਗਾ ਕਿ ਨਹੀਂ ਚਲ ਸੁਣਾਓ ਥੋੜੀ ਘੱਟੀ ਛੱਟੀ ਇਹਦੇ ਨਾਲ ਤੂੰ ਸੁਣਾਓ ਜੀ ਸਰ ਗੱਲ ਕਿਉਂ ਨਹੀਂ ਸੁਣਦੇ ਤੁਸੀਂ ਇਹ ਸੁਣਾਓ ਸੁਣਾਓ ਸਰ ਬੋਲੋ ਤੁਸੀਂ ਜੇ ਚੱਲ ਕੇ ਆਏ ਹੋ ਤੁਸੀਂ ਮੋਤਵਾਰਾ ਤੁਸੀਂ ਇਹਦਾ ਘਰ ਬਸਾਉਣ ਦੀ ਸੋਚੋ ਤੇ ਤੁਸੀਂ ਉਹਨੂੰ ਸਪੋਰਟ ਕਰੋਗੇ ਉਹ ਤਾਂ ਪਹਿਲਾਂ ਹੀ ਗਲਤਰਾਤਰੀ ਹੋਈ ਹੈ ਸੁਣਾਓ ਜੀ ਸੁਣਾਓ ਕੰਨ ਸੁਣਾਓ ਪਿਪਾ ਕਰਤੇ ਆਂ ਮੇਰੇ ਵੱਲ ਨੂੰ ਅੱਖਾਂ ਨੀਵੀਆਂ ਕਰਕੇ ਨਹੀਂ ਸਰਨਾ ਹਾਂਜੀ ਤੇਰੇ ਆਰੂ ਵਾਲੇ ਨਾਲ ਗੱਲ ਹੋਈ ਹੈ ਮੇਰੇ ਫੋਨ ਤੇ ਹੁਣ ਦੇਖ ਮੇਰੇ ਵੱਲ ਨੂੰ ਪਤਾ ਲੱਗੇ ਜਿਹੜੇ ਸਪੋਰਟ ਲੈ ਕੇ ਆਈਆਂ ਨਾਲ ਤੂੰ ਹੁਣ ਤੁਹਾਨੂੰ ਪਤਾ ਲੱਗੇ ਨਾ ਸਚਾਈ ਨਿਕਲੂਗੀ ਹੁਣ ਤੇਜ ਜ਼ਬਾਨ ਤੋਂ ਜੋ ਸਚਾਈ ਨਿਕਲਦੀ ਨਾ ਤਾਂ ਅੱਗ ਨਿਕਲਦੀ ਆ ਉਹ ਠੀਕ ਆ ਸਾੜਦੀ ਤੇਰੇ ਵਰਗੀਆਂ ਨੂੰ ਮੈਨੂੰ ਇਹ ਵੀ ਪਤਾ ਵੀ ਤੂੰ ਸਕੇ ਭਰਾ ਕਿਉਂ ਨਹੀਂ ਸਦੇ ਸਕੇ ਭਰਾਵਾਂ ਨੂੰ ਵੀ ਇਸ ਗੱਲ ਦਾ ਪਤਾ ਵੀ ਤੂੰ ਕਿੰਨੇ ਕ ਪਾਣੀ ਚ ਤੁਸੀਂ ਜਿਹੜੇ ਮੋਤਬਰ ਬਣ ਕੇ ਆ ਨਾ ਮੇਰੀ ਗੱਲ ਸੁਣ ਲਓ ਮਾਤਾ ਦੇ ਗੱਲ ਤਾਂ ਪੈ ਚੱਲੇ ਸੀ ਠੀਕ ਹੈ ਤੁਹਾਡੇ ਸਾਹਮਣੇ ਮਾਤਾ ਨੂੰ ਕਹਤਾ ਕੂੜੇ ਵਾਲਾ ਆਉਂਦਾ ਫਲਾਨਾ ਆਉਂਦਾ ਆਉਂਦਾ ਤਾਂ ਆਰੋ ਵਾਲਾ ਵੀ ਉਦੋਂ ਦਾ ਜਦੋਂ ਇਹ ਵਿਆਹ ਹੀ ਨਹੀਂ ਸੀ ਉਦੋਂ ਪਹਿਲਾਂ ਤਾਂ ਆਉਂਦਾ ਆਰੋ ਵਾਲਾ 6 ਮਹੀਨੇ ਪਹਿਲਾਂ ਤਾਂ ਮੇਰੀ ਸਾਰੀ ਗੱਲ ਹੋਈ ਆ 10 ਮਿੰਟ ਉਹਦੇ ਨਾਲ ਫੋਨ ਤੇ ਮਨੇ ਮੁਕਰਨ ਦੀ ਕੋਸ਼ਿਸ਼ ਕੀਤੀ ਕਹਿੰਦਾ ਜੀ ਮੈਂ ਤਾਂ ਬਹੁਤ ਚਰਦਾ ਜਾਣਾ ਮੈਂ ਤਾਂ ਪਹਿਲਾਂ ਜਦੋਂ ਵਹਿ ਨਹੀਂ ਸੀ ਮੁੰਡਾ ਉਦੋਂ ਵੀ ਕਹਿੰਦਾ ਕਿ ਮਾਤਾ ਮੈਨੂੰ ਚਾਹ ਪਾਣੀ ਪੀਉਂਦੀ ਸੀ ਮੈਂ ਤਾਂ ਚਾਹ ਇਹਨਾਂ ਦੇ ਘਰੋਂ ਪੀਣਾ ਮੈਂ ਕਿਹਾ ਵੀ ਹੁਣ ਵੀ ਪੀਣਾ ਕਹਿੰਦਾ ਵੀ ਹਾਂ ਮੈਂ ਕਿਹਾ ਫੇਰ ਮੈਨੂੰ ਦੱਸ ਅਸਲੀਅਤ ਕੀ ਹੈ ਕਹਿੰਦਾ ਜੀ ਕੋਈ ਵੀ ਨਹੀਂ ਮੁੜ ਕੇ ਮੈਂ ਇਹਨੂੰ ਇਹ ਗੱਲ ਆਖੀ ਮੈਂ ਕਿਹਾ ਕਾਕਾ ਮੇਰੀ ਗੱਲ ਸੁਣ ਲੈ ਜੇ ਮੈਂ ਤੇਰੀ ਡਿਟੇਲ ਕਢਵਾ ਲਈ ਨਾ ਤੇਰੀ ਤਿੰਨ ਦੀ ਅਨੋ ਰਾਨੀ ਦੀ ਕਾਲ ਡਿਟੇਲ ਮੇਰੇ ਟੇਬਲ ਤੇ ਆ ਕੇ ਤਾਂ ਨਿਕਲ ਕੇ ਤੇ ਮੈਂ ਤੇਰੇ ਡਾਂਗ ਥੱਲੇੋਂ ਪਾ ਕੇ ਤਾਂ ਦੀ ਕੱਢ ਦੂੰ ਜੇ ਝੂਠਾ ਸਾਬਤ ਹੋਇ ਮੜਕੇ ਹੋ ਗਿਆ ਪਾਣੀ ਉਹ ਫਿਰ ਨਾਲ ਦੀ ਨਾਲ ਕਹਿੰਦਾ ਹਾਂ ਮੈਂ ਤੁਹਾਨੂੰ ਅਸਲੀਅਤ ਦੱਸ ਦਿੰਦਾ ਜੀ ਪਰ ਆਏ ਆ ਵੀ ਉਹਨਾਂ ਦਾ ਮੈਂ ਗਾਂ ਨੂੰ ਨਹੀਂ ਜਾਂਦਾ ਮੈਂ ਤਾਂ ਹੋਰ ਪਿੰਡ ਚ ਡਿਊਟੀ ਲਵਾ ਲੂੰਗਾ ਸਾਡਾ ਨਾਲ ਪੰਜ ਸੱਤ ਪਿੰਡਾਂ 'ਚ ਪਾਣੀ ਜਾਂਦਾ ਮੈਂ ਕਿਹਾ ਅੱਛਾ ਗੱਲ ਦੱਸ ਮੈਂ ਕਿ ਹਸਲ ਕੀ ਹੈ ਇਹ ਕੰਪਲੇਂਟ ਕਰਕੇ ਗਈ ਵੀ ਮੇਰੀ ਸੱਸ ਮੇਰੇ ਤੇ ਇਲਜ਼ਾਮ ਲਾਉਂਦੀ ਹੈ ਉਹਨਾਂ ਇਲਜ਼ਾਮਾਂ ਨੂੰ ਕਲੀਅਰ ਕਰਨਾ ਸਾਡਾ ਅਬਰਦੀ ਸਾਨੂੰ ਸਿਖਾਉਂਦੀ ਹੈ ਇਹੀ ਸਿਖਾਇਆ ਜਾਂਦਾ ਸਾਨੂੰ ਐ ਨਹੀਂ ਸਾਡੇ ਕੋਲ ਧੀਆਂ ਭੈਣਾਂ ਨਹੀਂ ਇਹਨੂੰ ਗਲਤ ਕਹਿ ਕੇ ਸਾਨੂੰ ਕੁਝ ਮਿਲਣਾ ਸਾਨੂੰ ਮਿਲਣਾ ਕਿਹਾ ਤਾਂ ਘਰ ਵਸ ਜੇ ਫੇਰ ਉਹ ਕਹਿੰਦਾ ਜੀ ਮੈਂ ਜਦੋਂ ਵਿਆਦੋ ਬਾਦ ਜਾਣ ਲੱਗਿਆ ਨਾ ਮੈਂ ਤਾਂ ਹਰ ਰੋਜ਼ ਹੀ ਜਾਂਦਾ ਸੀਗਾ ਪਾਣੀ ਦਾ ਕੈਂਪਰ ਖਾਲੀ ਚੱਕ ਲੈਣਾ ਨਵਾਂ ਰੱਖ ਆਉਣਾ ਕਿੰਨੀ ਹੈ ਕਿ ਕੈਂਪਰਾਂ ਕੀ ਆ ਪਤਾ ਨਹੀਂ ਦੇ ਕੇ ਆਉਂਦਾ ਉਹ ਉਹ ਕਹਿੰਦਾ ਜਦੋਂ ਮੈਂ ਗਿਆ ਤੇ ਆਂਦੇ ਵੀ ਇਹਨਾਂ ਦੀ ਨੋਰਾਨੀ ਨੇ ਚਾਹ ਬਣਾ ਲਈ ਤਾਂ ਕਿ ਵੀਰੇ ਚਾਹ ਪੀ ਕੇ ਜਾਏ ਵੀਰੇ ਠੀਕ ਹੈ ਇੱਕ ਤਾਂ ਮੈਨੂੰ ਇਸ ਗੱਲੋਂ ਬੜੀ ਸ਼ਰਮ ਆਉਂਦੀ ਹੈ ਵੀ ਵੀਰਾ ਸ਼ਬਦ ਜਿਹੜਾ ਨਾ ਵੀਰਾ ਤੇ ਰਖੜੀ ਇਹ ਦੋ ਸ਼ਬਦ ਆਸ਼ਕ ਲੋਕਾਂ ਨੇ ਬਦਨਾਮ ਕਰਤੇ ਮਿੱਟੀ ਪਟਦੀਆਂ ਨਾ ਸ਼ਬਦਾਂ ਦੀ ਇਹ ਮੇਰਾ ਭਰਾ ਹੈ ਇਹ ਮੇਰਾ ਮੂੰਹ ਬੋਲਿਆ ਭਰਾ ਹੈ ਮੈਂ ਇਹ ਰਖੜੀ ਬੰਦੀ ਹੈ ਇਹ ਮੇਰਾ ਧਰਮ ਦਾ ਭਰਾ ਹੈ ਤੇ ਅੰਦਰੋਂ ਆ ਚੀਜ਼ ਹੁੰਦੀ ਆ ਆਪਸ ਦੇ ਵਿੱਚ ਅੰਦਰੋਂ ਗੰਡ ਤੁੱਪ ਹੁੰਦੀ ਹੈ ਮੈਨੂੰ ਹੈ ਕਹਿੰਦੀ ਵੀਰੇ ਚਾਹ ਪੀ ਕੇ ਜਾਈ ਹੁਣ ਤਾਂ ਨਹੀਂ ਵੇਖਣਾ ਨੇ ਮੇਰੇ ਬਲੇ ਨੂੰ ਪਤਾ ਮੈਂ ਕੀ ਕਹ ਰਿਹਾ ਕਹਿੰਦਾ ਮਾਤਾ ਕਿਤੇ ਕੁਦਰਤੀ ਘਰੋਂ ਬਾਹਰ ਸੀ ਪਤਾ ਨਹੀਂ ਪਾਥੀਆਂ ਲੈਣ ਗਈ ਸੀ ਕੀ ਕਰਨ ਗਈ ਸੀ ਬਾੜੇ ਤੇ ਬੱਜਾਂ ਵਾਲੇ ਪਾਸੇ ਉੱਤ ਗਈ ਸੀ ਕੀ ਕਰਦੀ ਸੀ ਕਹਿੰਦਾ ਮੈਂ ਬੈਠ ਗਿਆ ਕਹਿੰਦਾ ਚਾਹ ਦੋ ਕੱਪਾਂ ਪਾ ਕੇ ਲਈ ਤੇ ਮੇਰੇ ਕੋਲੇ ਬੈਠ ਗਈ ਕੁੱਤਸੀ ਦਾ ਮੈਨੂੰ ਆਖਾਂਦੀ ਤੇਰੀ ਮੈਰਿਜ ਹੋਈ ਏ ਆਹ ਤਾਂ ਮੈਂ ਕਿਹਾ ਵੀ ਹਾਂ ਆਖੇ ਮੈਰਿਜ ਹੋਈ ਤਾਂ ਨਹੀਂ ਤੇ ਮੇਰੀ ਇੰਗੇਜਮੈਂਟ ਹੋਈ ਪਈ ਆ ਆਹ ਤਾਂ ਮੈਂ ਕਿਹਾ ਕਿਉਂ ਹਾਂ ਨਹੀਂ ਬੱਸ ਆਖੇ ਵੈਸੇ ਹੀ ਤਾਂ ਦਾ ਕਿ ਸਮਾਈਲਾਂ ਜੀਆਂ ਦੇਣ ਲੱਗ ਪਈ ਛਸਣ ਜਲਾ ਪਈ ਮੈਨੂੰ ਵੇਖ ਆਹ ਤਾਂ ਮੈਂ ਕਿਹਾ ਵੀ ਤੂੰ ਮੈਨੂੰ ਵੇਖ ਕੇ ਹਸਦੀ ਕਿਉਂ ਹੈ ਹਾਂ ਦੀ ਬਸ ਹੋਈ ਆ ਫਿਰ ਆਇ ਤਾਂ ਕੀ ਨਕੀ ਆਂਦੀ ਐ ਦੇਖ ਤੂੰ ਮੈਨੂੰ ਸੋਹਣਾ ਲੱਗਿਆ ਕਹਦਾ ਮੈਂ ਕਿ ਉਹ ਵੀ ਤੇਰਾ ਵਿਆਹ ਹੋਇਆ ਭਾਬੀ ਹੁਣ ਆਂਦਾ ਵੀ ਉਹ ਵੀਰੇ ਕਹਿੰਦੀ ਆਂਦਾ ਮੈਂ ਤਾਂ ਹੁਣ ਇਹਨੂੰ ਇਹਨੂੰ ਘਰਾ ਹੀ ਮੰਨਣਾ ਕਦੋਂ ਦਾ ਕਹਿੰਦਾ ਮੈਂ ਕਿ ਭਾਬੀ ਹੁਣ ਤੇਰਾ ਵਿਆਹ ਹੋਇਆ ਨਾ ਨਾ ਆਹਦੀ ਕਾਹਦਾ ਵਿਆਹ ਹੋਇਆ ਆਹਦੀ ਮੈਨੂੰ ਤਾਂ ਜੂੜ ਪਾਇਆ ਕਰਦਿਆਂ ਨੇ ਮੁੰਡਾ ਕੰਮ ਕਰਦਾ ਹੈ ਮੁੰਡਾ ਕਮਾਈ ਕਰਦਾ ਹੈ ਇਹਨਾਂ ਕੁਝ ਕਹਿ ਕੇ ਕਿ ਜਿੰਨਾ ਕੁ ਜਿੰਨੀਆਂ ਗੱਲਾਂ ਕੀਤੀਆਂ ਸੀਗਾ ਇੱਥੇ ਆਈ ਹੈ ਤਾਂ ਕਿ ਇਹਦਾ ਮਹੀਨਾ ਨਹੀਂ ਪੈਣ ਦਿੱਤਾ ਮੇਰੀ ਸੱਸ ਨਾਲ ਮੇਰਾ ਕਲੇਸ਼ ਸ਼ੁਰੂ ਹੋ ਗਿਆ ਕੰਮ ਧੰਦਿਆਂ ਨੂੰ ਲੈ ਕੇ ਇਹ ਨਾਲ ਦੀ ਨਾਲ ਦਾਰੂ ਧੱਪਣ ਲੱਗ ਪਿਆ ਇਹਨੂੰ ਤਾਂ ਪਤਾ ਹੀ ਨਹੀਂ ਲੱਗਦਾ ਦਾਰੂ ਪੀ ਕੇ ਕਿੱਥੇ ਇਥੇ ਇਹਨੇ ਸ਼ਬਦ ਪਤਾ ਕਿਹੜੇ ਵਰਤੇ ਉਹ ਬੰਦੇ ਦੀ ਜ਼ੁਬਾਨੀ ਮੇਰੇ ਕੋਲ ਰਿਕਾਰਡਿੰਗ ਆ ਆਖੋ ਦੇ ਨਾਲ ਸੁਣਾ ਵੀ ਦਿਆਂਗਾ ਜੇ ਲੋੜ ਪਈ ਤਾਂ ਕਾ ਪੁੱਛ ਲੋੜ ਮੈਂ ਸੁਣਾ ਵੀ ਦੇਣਾ ਆਂਦਾ ਮੈਨੂੰ ਅਖਿਆਂ ਦੀ ਵੀ ਮੈਨੂੰ ਤਾਂ ਤੇਰੇ ਵਰਗਾ ਬੰਦਾ ਚਾਹੀਦਾ ਸੀਗਾ ਇਹਦੇ ਨਾਲ ਤਾਂ ਨੀ ਬੰਦਰ ਜੇ ਨਾਲ ਮੇਰਾ ਮੇਲ ਹੀ ਨਹੀਂ ਸੀ ਜਿਹਦੇ ਨਾਲ ਮੈਨੂੰ ਵਿਆਹ ਕੇ ਤੋਰ ਤੱਕ ਕਰਦੇ ਨੇ ਪਤਨੀ ਦੇਖਿਆ ਕੀ ਹੈ ਸੁਣ ਰਹੇ ਹੋ ਗੱਲ ਮੇਰੀ ਹਾਂ ਰਹੇ ਹਾਂ ਜੀ ਪੁੱਛੋ ਜੀ ਹਾਂ ਜੀ ਉਹ ਸਾਹ ਦਾ ਦੁਖੀ ਹੋਈ ਮੈਂ ਪਤੀ ਨੂੰ ਪਰਮੇਸ਼ਰ ਮੰਨਿਆ ਜਾਂਦਾ ਹੈ ਸਾਡੇ ਸਮਾਜ ਦੇ ਵਿੱਚ ਪਤੀ ਨੂੰ ਪਰਮੇਸ਼ਰ ਆਹੋ ਬਈ ਕੁੜਗੇ ਸੱਚੀ ਗੱਲ ਹੈ 10 ਕੁੜੀ ਉਹ ਸਾਬ ਕਹਿ ਰਹੇ ਨੇ ਸੱਚਾ ਇਹ ਚਲੋ ਜੀ ਮੈਂ ਕਹਿਣੀ ਜਿਹੜੀ ਗੱਲ ਹੋਈ ਮਿੱਟੀ ਪਾਓ ਇਹਨੂੰ ਕਹੋ ਵੀ ਸਿਆਣੀ ਬਣ ਕੇ ਆਪਦਾ ਘਰ ਵਸਾ ਲੇ ਇਹ ਹੀ ਮੇਰੇ ਕੋਲ ਤਾਂ ਧੀ ਹੈ ਤੇ ਇਹ ਹੀ ਪੁੱਤ ਹੈ ਤੇ ਇਹ ਦੋਨੇ ਜੀ ਹੈਗੇ ਮੇਰੇ ਕੋਲ ਤਾਂ ਕੜਾ ਬਾਲਾ ਟੱਬਰ ਹੈਗਾ ਮੈਂ ਤਾਂ ਵਾਰਦਾ ਜੀ ਮੇਰੀ ਇੱਕ ਗੱਲ ਸੁਣੋ ਠੀਕ ਹੈ ਕੋਈ ਗੱਲ ਨਹੀਂ ਗਲਤੀਆਂ ਇਨਸਾਨਾਂ ਕੋਲ ਹੁੰਦੀਆਂ ਹੈ ਤੁਸੀਂ ਮੌਤਬਰ ਆਏ ਹੋ ਪਰ ਤੁਸੀਂ ਮਾਤਾ ਦੇ ਗੱਲ ਪੈਣ ਦੀ ਕੋਸ਼ਿਸ਼ ਕੀਤੀ ਮੈਨੂੰ ਨਹੀਂ ਚੰਗਾ ਲੱਗਿਆ ਜਦੋਂ ਮਾਤਾ ਫਿਰ ਗਲਤ ਬੋਲੀਓ ਤਾਂ ਪੈਣੀ ਸੀ ਜੇ ਆਹੀ ਜ਼ੁਬਾਨ ਹੈ ਤਾਂ ਫਿਰ ਮੈਂ ਆਪਣਾ ਆਪ ਦਿਖਾਵਾਂ ਮੈਂ ਠੀਕ ਹੈ ਮਾਤਾ ਗਲਤ ਬੋਲੂਗੀ ਤੇਰੇ ਘਰ ਦੀ ਨੂਤੀ ਵਿਗੜ ਜੇ ਆਕੇ ਤੇ ਤੇਰੇ ਘਰ ਲਈ ਨਾ ਕੁਛ ਆਖੂਗੀ ਅੱਖੀ ਮੱਖੀ ਮੱਖੀ ਖਾ ਦੋਗੇ ਨੇ ਪਰ ਜੋ ਮਾਤਾ ਸੰਝ ਰਹੀ ਹੈ ਯਾਰ ਕਿਹੜੇ ਬਹੁਤ ਵਰੀਆ ਥੋੜੀ ਸਾਨੂੰ ਜੋ ਮਾਤਾ ਸੰਝ ਰਹੀ ਹੈ ਕੀ ਸੰਝ ਰਹੀ ਹੈ ਜਿਹੜਾ ਸੰਝ ਰਹੀ ਹੈ ਗੀ ਅਸੀਂ ਉਹ ਤਾਂ ਨਹੀਂ ਨਾ ਬਣ ਕੇ ਅਸੀਂ ਉਹ ਤਾਂ ਨਾ ਬਣ ਕੇ ਜੋ ਮਤਲਬ ਹੈਗਾ ਮਾਤਾ ਦਾ ਵੀ ਅਸੀਂ ਇਹਦੇ ਨਾਲ ਸਾਡਾ ਕੋਈ ਗਲਤ ਰਿਸ਼ਤਾ ਜੋ ਮੋਤ ਪਰਾਂ ਦੇ ਵਿੱਚ ਹੁੰਦਾ ਤੁਸੀਂ ਉਹ ਵੀ ਨਹੀਂ ਹੋਵੇ ਗੁੱਸਾ ਨਾ ਕਰੋ ਮੇਰੀ ਗੱਲ ਤੋਂ ਤਰਨਾ ਕਿਉਂ ਤੂੰ ਇੱਥੇ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਬੈਠ ਜੀ ਤਾ ਇੱਕ ਮਿੰਟ ਬੈਠ ਸਾਨੂੰ ਤੁਹਾਡੇ ਵਰਗੇ ਬੰਦੇ ਸਾਡੇ ਕੋਲ ਜਿਹੜੇ ਆ ਨਾ ਕੋਈ ਮੋਤ ਪਰ ਚੰਗਾ ਹੈ ਕੋਈ ਮੋਤ ਪਰ ਮਾੜਾ ਹੈ ਸਾਡਾ ਤਾਂ ਵਾਹ ਪੈਂਦਾ ਰਹਿੰਦਾ ਸਾਨੂੰ ਇਸ ਗੱਲ ਨਾਲ ਕੋਈ ਵਾਸਤਾ ਨਹੀਂਗਾ ਮੈਨੂੰ ਇਸ ਗੱਲ ਨਾਲ ਕੋਈ ਵਾਸਤਾ ਨਹੀਂ ਵੀ ਤੁਹਾਡਾ ਉਹਦੇ ਨਾਲ ਸੰਬੰਧ ਕੀ ਹੈ ਪਿੰਡ ਗਈ ਆ ਉਹਦਾ ਘਰ ਛੱਡ ਕੇ ਉਹ ਸੱਸ ਸਾਬ ਦੀ ਤਾਂ ਕੰਪਲੇਂਟ ਦੇਗੀ ਜਿੱਦਾਂ ਸੱਸ ਨੂੰ ਬੁਲਾ ਲਿਆ ਨਾਲ ਦੀ ਨਾਲ ਸੱਸ ਨਾਲ ਹੋ ਕੇ ਕਰਕੇ ਤੂੰ ਤੂੰ ਮੈਂ ਮੈਂ ਤੇ ਪਿੰਡ ਚਲੀ ਗਈ ਉਹ ਪਿੰਡੋਂ ਤੁਹਾਨੂੰ ਲੈ ਜਾਂਦਾ ਸਕੇ ਭਰਾਣੀ ਦੇ ਸੇ ਚਾਚੇ ਤਾਇਆ ਦੇ ਮੁੰਡੇ ਵੀ ਹੋਣਗੇ ਹੋਰ ਵੀ ਹੋਗਾ ਸ੍ਰੀ ਕੱਕ ਵੀ ਨਾ ਠੀਕ ਹੈ ਕਿਉਂ ਲਿਆਂਦਾ ਕਾਦੇ ਵਾਸਤੇ ਲਿਆਂਦਾ ਮੈਨੂੰ ਉਸ ਗੱਲ ਨਾਲ ਕੋਈ ਵਾਸਤਾ ਨਹੀਂ ਠੀਕ ਹੈ ੋਕਾਂ ਨੇ ਵੀ ਕੋਈ ਇੱਕ ਪੁਰਾਣੇ ਬਜ਼ੁਰਗ ਕਹਿੰਦੇ ਹੁੰਦੇ ਸਾਡੀਆਂ ਮਾਤਾ ਬਜ਼ੁਰਗ ਕਹਿੰਦੀ ਹੁੰਦੀ ਸੀ ਕਿ ਅੱਗ ਖਾਵੇ ਅੰਗਿਆਰ ਖੱਗੇ ਸਾਨੂੰ ਉਹਦੇ ਨਾਲ ਕੋਈ ਵਾਸਤਾ ਨਹੀਂਗਾ ਠੀਕ ਹੈ ਸਾਡਾ ਮਕਸਦ ਹੈ ਵੀ ਆ ਮੇਰੇ ਖਿਆਲ ਚ ਮਸਾਂ ਹੀ ਜੁੜੀ ਹੋਊਗੀ ਇਹਨੂੰ ਠੀਕ ਹੈ ਮਾਵਾਂ ਦੀਆਂ ਸਦਰਾ ਹੁੰਦੀਆਂ ਵੀ ਮੇਰੇ ਪੁੱਤ ਪੋਤੇ ਹੋਣ ਮੇਰੇ ਠੀਕ ਹੈ ਮੇਰੇ ਮੇਰਾ ਪੋਤਾ ਹੈ ਮੇਰੇ ਪੋਤੇ ਪੋਤੀਆਂ ਹੋਣ ਵੀ ਬੇ ਗੱਲ ਸੁਣ ਮੇਰੀ ਧਿਆਨ ਨਾਲ ਹਾਂਜੀ ਸਮਾਜ ਦੇ ਵਿੱਚ ਚੱਲਦੇ ਆ ਨਾ ਬੰਦੇ ਕੋਲੋਂ 100 ਵਾਰੀ ਗਲਤੀਆਂ ਹੁੰਦੀਆਂ ਕੁਝ ਗਲਤੀਆਂ ਉਹ ਹੁੰਦੀਆਂ ਸਰਦਾਰ ਜੀ ਸੁਣੋ ਮੇਰੀ ਗੱਲ ਠੀਕ ਹੈ ਪਹਿਲੀ ਗੱਲ ਤਾਂ ਮੌਤਪਰੀ ਕਰਨੀ ਸਿੱਖੋ ਮੇਰੀ ਗੱਲ ਦਾ ਗੁੱਸਾ ਨਾ ਕਰਿਓ ਜੇ ਮੌਤਪਰ ਬਣ ਕੇ ਇੱਥੇ ਬੈਠ ਗਏ ਨਾ ਮੌਤਪਰੀ ਕਰਨੀ ਸਿੱਖੋ 100 ਤਰ੍ਹਾਂ ਦੀਆਂ ਗਲਤੀਆਂ ਹੁੰਦੀਆਂ ਸਮਾਜ ਦੇ ਵਿੱਚ ਕੋਹ ਗਲਤੀਆਂ ਹੁੰਦੀਆਂ ਜਿਹੜੀਆਂ ਵਾਰੀ-ਵਾਰੀ ਮਾਫ ਕੀਤੀਆਂ ਜਾ ਸਕਦੀਆਂ ਕਿ ਕੋਈ ਨਹੀਂ ਅਰੇ ਦਾ ਸੁਧਾਰ ਨਸੀ ਆਹ ਹੋ ਗਈ ਕੋਈ ਨਹੀਂ ਆਹ ਹੋ ਗਈ ਕੋਈ ਨਹੀਂ ਜਿਹੜੀ ਗਲਤੀ ਇਹਦੀ ਹੈ ਜੇ ਮੈਂ ਫੇਰ ਕਹਣਾ ਜੇ ਸੁਣਨ ਦੀ ਹੈ ਮੈਂ ਤੁਹਾਨੂੰ 10-12 ਮਿੰਟ ਦੀ ਰਿਕਾਰਡਿੰਗ ਸੁਣਾ ਦਣਾ ਆਰਓ ਵਾਲੇ ਦੀ ਉਹਨੇ ਸਾਰੇ ਖੁਲਾਸੇ ਕੀਤੇ ਆ ਕੀ ਕੀ ਚੱਲਦਾ ਇਹਨਾਂ ਦੇ ਵਿੱਚ ਕਿ ਸਾਡੇ ਸਮਾਜ ਦੇ ਵਿੱਚ ਪਤੀ ਪਰਮੇਸ਼ਰ ਹੁੰਦਾ ਮੈਂ ਹੁਣ ਵੀ ਕਹਣਾ ਬੀਬਾ ਡੁੱਲੇ ਬੇਰਾ ਦਾ ਕੁਛ ਨਹੀਂ ਵਿਗੜਿਆ ਜਿਹੜੇ ਆਰਓ ਵਾਲੇ ਦੇ ਨਾਲ ਤੇਰੀ ਕਹਾਣੀ ਚੱਲਦੀ ਹੈ ਨਾ ਜਿਹਦੇ ਕੋਲ ਤੂੰ ਇਹ ਗੱਲ ਆਖੀ ਹੈ ਕਿ ਸਾਡੀ ਤਾਂ ਜੋੜੀ ਫੱਟ ਹੀ ਨਹੀਂ ਬੰਦੀ ਸੀ ਮੇਰੇ ਮਾਪਿਆਂ ਦਾ ਜੋੜ ਪਾਤਾ ਮੈਨੂੰ ਮੇਰੀਆਂ ਗੱਲਾਂ ਨੂੰ ਥੋੜਾ ਜਿਹਾ ਰਾਤ ਨੂੰ ਜਾ ਕੇ ਵਿਚਾਰੀ ਵਿਚਾਰ ਕਰੀ ਮੇਰੀਆਂ ਗੱਲਾਂ ਤੇ ਤੈਨੂੰ ਪਤਾ ਲੱਗੂਗਾ ਵੀ ਤੂੰ ਕਿੰਨੀ ਇੱਕ ਗਲਤ ਹੈ ਜਿੱਤੇ ਮੈਂ ਤੇਰੀ ਸੱਸ ਨੂੰ ਬੁਲਾਇਆ ਨਾ ਕੱਲੀ ਨੂੰ ਉਦੋਂ ਗੱਲਾਂ ਕਰਕੇ ਗਏ ਮੇਰੇ ਨਾਲ ਕਹਿੰਦੀ ਮੈਂ ਤਾਂ ਵਿਸਾਉਣਾ ਚਾਹੁੰਦੀ ਆ ਅੱਜ ਵੀ ਮੋੜਾਵੇ ਗਲਤ ਰਾਹਾਂ ਤੋਂ ਤੇ ਮੈਂ ਵਿਸਾਉਣਾ ਚਾਹੁੰਦੀ ਆ ਇੱਜ਼ਤ ਤੋਂ ਵੱਡਾ ਕੁਝ ਨਹੀਂ ਹੁੰਦਾ ਇਸ ਗੱਲ ਤੇ ਧਿਆਨ ਦੇ ਮੇਰੇ ਵੱਲ ਦੇਖ ਮੈਂ ਤੈਨੂੰ ਕੋਈ ਖਾਰ ਨਹੀਂ ਚੱਲੇ ਨਾਲੇ ਜਿਹੜੇ ਆਰਵਾਲ ਦੇ ਮਦਰ ਲੱਗੀ ਹੋਈ ਜਣਾ ਜੀ ਉਦੋਂ ਜਦੋਂ ਅਸੀਂ ਗੱਲ ਕੀਤੀ ਉਹਦੇ ਨਾਲ ਉਹਨੂੰ ਇੱਕੋ ਗੱਲ ਅਸੀਂ ਲਾਸਟੇ ਪੁੱਛੀ ਸੀ ਤੂੰ ਵਿਸਾਏਗਾ ਉਹਨੂੰ ਆਪਦੇ ਘਰੇ ਹੂੰ ਵਿਸਾਣਾ ਆ ਜੇ ਤੈਨੂੰ ਇੰਨੀ ਗੱਲ ਤੂੰ ਵਿਸਾਲਾ ਉਹ ਕਹਿੰਦਾ ਮਾਂ ਜਣਾ ਮੈਂ ਤਾਂ ਆਪ ਕਹਿੰਦਾ ਮੇਰੀ ਤਾਂ ਇੰਗੇਜਮੈਂਟ ਹੋਈ ਵੀ ਐ ਮੈਂ ਕਿੱਥੇ ਵਿਸਾ ਲਊਗਾ ਕਹਿੰਦਾ ਜੀ ਕਹਿੰਦਾ ਉਹ ਤਾਂ ਉਹ ਹੀ ਨਹੀਂ ਮੇਰਾ ਘੜਾ ਛੱਡਦੀ ਇਹਦੇ ਦਿਮਾਗ ਚ ਇਹ ਕਿਤੇ ਵਹਿਮ ਵੀ ਆਉਦਾ ਘਰ ਵਿਸਾਵੇ ਇਹਦੇ ਦਿਮਾਗ ਚ ਇਹ ਵਹਿਮ ਆਰਵਾਲਾ ਮੇਰੇ ਨਾਲ ਬਿਲਕੁਲ ਬਿਲਕੁਲ ਬਿਲਕੁ ਮੈਂ ਹਰੇ ਉਹ ਤਾਂ ਕਹਿੰਦਾ ਇੰਗੇਜਮੈਂਟ ਹਾਂ ਮੈਂ ਹਰੇ ਮੈਰਿਜ ਹੋਈ ਨਹੀਂ ਉਹਦੀ ਹਰੇ ਅੱਛਾ ਹਾਂ ਮੈਰਿਜ ਹੋਈ ਨਹੀਂ ਹਰੇ ਇਹਦੀ ਕੋਰਾ ਹੀ ਹਾਂ ਕੁੜੀ ਬਾਹਰਪੁਰ ਗਈ ਵੀਰੇ ਹਰੇ ਉਹਦੀ ਇਹਨਾਂ ਵੇਲਾ ਹੋਣਾ ਅੱਛਾ ਬਹੁਤ ਚਲੋ ਚੰਗੀ ਕਿਸਮਤ ਵਾਲਾ ਇੱਥੇ ਮਿਹਨਤ ਕਰੀ ਜਾਂਦਾ ਬਾਹਰਲੀ ਕੁੜੀ ਮਿਲਣ ਲੱਗੀ ਵਧੀਆ ਗੱਲ ਹੈ ਬੀਬਾ ਮੇਰੀ ਗੱਲ ਸੁਣ ਇਧਰ ਧਿਆਨ ਦੇ ਲੈ ਮੇਰੇ ਵੱਲ ਠੀਕ ਹੈ ਇਹਨਾਂ ਨੂੰ ਵੀ ਸੱਦਰ ਦਾ ਤਾਂ ਫਾਇਦਾ ਹੈ ਵੀ ਜੇ ਇਥੋਂ ਕੋਈ ਨਿਬੜ ਕੇ ਜਾਵੇ ਤਾਂ ਪਹਿਲਾਂ ਤੂੰ ਦੱਸ ਤੂੰ ਸੁਧਾਰ ਕਰਨਾ ਆਦਾਂ ਚ ਕਿ ਨਹੀਂ ਹਾਂਜੀ ਨਹੀਂ ਨਹੀਂ ਹੈਂ ਹੋਣੀ ਗਲਤੀ ਨਹੀਂ ਹੋਣੀ ਕਿ ਨਸ਼ਾ ਦਿੱਤਾ ਕਰਦੇ ਨਹੀਂ ਨਹੀਂ دارو ਸਾستی ਕਰਾ ਦੀ ਸੀ ਐ ਮੈਨੂੰ ਕਹਿ ਕੇ ਨਹੀਂ ਜੀ ਨਹੀਂ ਮੈਂ ਹਾਂ ਖ਼ਤਰਨਾ ਲਾਉਣਾ ਓੜਾ ਯਾਰ ਤੂੰ ਵੀ ਸਾਣਾ ਵਾਣਾ ਘਰ ਵਾਲ ਧਿਆਨ ਦੇਈ दारू ਦਾ ਖੜਾ ਛੱਡ ਗਏ ਜਿਹੜਾ ਸੀਐਮ ਨਾਲ ਤੂੰ ਪਹੁੰਚਾਉਂਦਾ ਸੀ ਨਾ ਅਸੀਂ ਖਬਰ ਤੇ ਆ ਦੇ ਘਰ ਵੱਲ ਧਿਆਨ ਦੇ ਫਿਰ ਤੇਰਾ ਘਰ ਬਸ ਉਹਨਾਂ ਨੂੰ ਵੀ ਕਹੋ ਜੀ ਮੇਰੀ ਮਾਂ ਨੂੰ ਵੀ ਕਹੋ ਇਹਨੂੰ ਵੀ ਕੋ ਡੈਲੀ ਕੰਨੀ ਸੁਣਾ ਦੇ ਤੂੰ ਵੀ ਆਖਿਆ ਕਰਨਾ ਤੂੰ ਵੀ ਮਾੜਾ ਬੁੜਾ ਬੰਦਾ ਬਣ ਕੇ ਵਿਖਾ ਕੇ ਅਸੀਂ ਹੁਣ ਅਸੀਂ ਕਿੱਥੇ ਕਿੱਥੇ ਜਾ ਕੇ ਸਮਝਾਇਆ ਕਰਾਂਗੇ ਹਾਂ ਡੈਲੀ ਅਸੀਂ ਥੋੜੀ ਨਾ ਤੁਹਾਡੇ ਘਰ ਦਾ ਕਲੇਸ਼ ਮਟਾਉਣਾ ਆਇਆ ਕਰਾਂਗੇ ਇਹ ਅੱਜ ਤੋਂ ਬਾਅਦ ਨਹੀਂ ਨਸ਼ਾ ਕਰਦਾ ਤੂੰ ਬੀਬਾ ਇਹ दारू ਨਾ ਪੀਵੇ ਤੇ ਮੈਨੂੰ ਮਾਤਾ ਨਾਲ ਕੁਛ ਵੀ ਕਹੇ ਮਾਤਾ ਕੁਛ ਨਹੀਂ ਕਹਿੰਦੀ ਪਰ ਅਸਲੀ ਗੱਲ ਜਿਹੜੀ ਹੈਗੀ ਜਿਹੜੀ ਚੀਜ਼ ਦਾ ਰੌਲਾ ਹੈ ਉਹ ਮੈਂ ਹਟ ਜੂੰਗੀ ਸੱਚੇ ਸਨਾਂ ਨਾਲ ਗੱਲ ਕਰਕੇ ਇਹ ਪੱਕੀ ਗੱਲ ਹੁੰਦੀ ਜੇ ਦਰਵਾਜ਼ੇ ਚੁੱਪ ਰਹੇ ਨਾ ਸੱਚੇ ਸਨਾਂ ਗੱਲ ਨਾ ਕਰਾਂਗੇ ਤਾਂ ਮਾਤਾ ਵੀ ਨਾ ਗੱਲ ਕਰੂਗੀ ਤੇਰੇ ਨਾਲ ਕੋਈ ਹੋਜੀ ਬੱਸ ਇਹ ਕੰਮ ਤਾਂ ਹੀ ਜਦੋਂ ਮਾਤਾ ਤੇਰੇ ਤੁਹਾਨੂੰ ਘਰੇ ਪੈਸਾ ਤੇ ਲੱਗੇ ਜਾਊਗਾ ਸਾਰਾ ਸ਼ਰਮ ਦਾ ਕੰਮ ਆਪੂਗਾ ਸਾਰਾ ਛਰਾਰ ਦਾ ਕੰਮ ਨਹੀਂ ਕਰਦੀ ਮੈਨੂੰ ਤਾਂ ਇਹ 2 ਮਿੰਟ ਦਾ ਟਾਈਮ ਨਹੀਂ ਦਿੰਦਾ। ਬੰਦੀ ਘਰ ਨੂੰ ਜਾਣਦਾ ਕਿਹੜਾ ਹੁੰਦਾ। ਜਦੋਂ ਇਹ दारू ਨਾ ਪੀਵੇ ਤਾਂ ਇਹ ਕੋਈ ਟਾਈਮ ਨਹੀਂ ਦਿੰਦਾ ਹੈਗਾ 10 ਮਿੰਟ ਦਾ ਘਰੇ ਇਹ ਤੇ ਉਦੋਂ ਇਹ ਡੱਕਿਆ ਹੁੰਦਾ ਹੈ ਤੇ ਦਸ ਅਗਲਾ ਜੇ ਰੋਟੀ ਫੜਾਉਂਦਾ ਤੇ ਨਾਲ ਦੀ ਨਾਲ ਰੋਟੀਆਂ ਕਾਕੇ ਨੇ ਪੈ ਜਾਣਾ ਹੁੰਦਾ ਕਿਸੇ ਦੀ ਸੋਨੀ ਨਹੀਂ ਹੁੰਦੀ ਵੀ ਮੇਰੀ ਮਾਂ ਨੇ ਅੱਜ ਤੈਨੂੰ ਕੀ ਬੋਲਿਆ ਜਾਂ ਤੂੰ ਉਹਨੂੰ ਕੀ ਬੋਲੀ ਜਾਂ ਤੇਰਾ ਦੇਣ ਕਿਵੇਂ ਲੰਘਿਆ ਮੈਂ ਸਮਝਦਾ ਮੈਂ ਸਮਝ ਗਿਆ ਤੇਰੀ ਪਾਵਨਾ ਵੀ ਦੁੱਖ ਸੁੱਖ ਜਿਹੜਾ ਹੁੰਦਾ ਹੈ ਜਿਹੜਾ ਤੁਹਾਡਾ ਮੈਂ ਸਮਝਦਾ ਮੈਨੂੰ ਤਾਂ ਪੁੱਛਣਾ ਨਹੀਂ ਤੇ ਫਿਰ ਮੈਂ ਦੱਸ ਕਿੱਧਰ ਚਲੋ ਕੋਈ ਗੱਲ ਨਹੀਂ ਉਹਦਾ ਮ ਹੁੰਦਾਗਾ ਕਿ ਜੇ ਦੁੱਖ ਸੁੱਖ ਨਹੀਂ ਪੁੱਛਦਾ ਇਹਨੂੰ ਕਦੇ ਅੱਗਾ ਪਿੱਛਾ ਕਰਕੇ ਸਮਝਾ ਲਈਦਾ ਸਮੇਂ ਦਾ ਇਹ ਨਹੀਂ ਮਤਲਬ ਹੁੰਦਾ ਕਿ ਤੁਸੀਂ ਬਾਹਰ ਜਿਹੜਾ ਆਰ ਵਾਲਾ ਨਾਲ ਸੈਟਿੰਗ ਕਰ ਲੋ ਦੁੱਧ ਵਾਲਾ ਨਾਲ ਸੈਟਿੰਗ ਕਰ ਲੋ ਬਿੱਲ ਦੇ ਮੈਂ ਮੰਨਦੀ ਆ ਮੇਥੋਂ ਗਲਤੀ ਹੋ ਗਈ ਠੀਕ ਹੈ ਨਾ ਚੰਗੀ ਗੱਲ ਹੈ ਕਿ ਤੈਨੂੰ ਹਲੇ ਵੀ ਅਹਿਸਾਸ ਹੈ ਇਸ ਗੱਲ ਦਾ ਨਹੀਂ ਤਾਂ ਆਹ ਬੰਦੇ ਜਿਹੜੇ ਜੇਨ ਵਿੱਚ ਮਾੜੀ ਮੋਟੀ ਅਣਖ ਹੋਈ ਨਾ ਤੂੰ ਲੈ ਕੇ ਆਂਦੇ ਆ ਤਾਂ ਇਹਨਾਂ ਦੀ ਨੀਵੀਂ ਜ਼ਰੂਰ ਪਊਗੀ ਆਪਦੇ ਆਪ ਦੇ ਵਿੱਚ ਵੀ ਅਸੀਂ ਕੀ ਕਰਨਗੇ ਅਸੀਂ ਅਸੀਂ ਮੌਤਪੁਰ ਬਣ ਕੇ ਉੱਥੇ ਗਏ ਸੀ ਠਾਣੇ ਦੇ ਵਿੱਚ ਤੇ ਉੱਥੇ ਨਿਬੜਿਆ ਕੀ ਅੱਜ ਤੋਂ ਬਾਅਦ ਨੇ ਮੈਂ ਗੱਲ ਨਹੀਂ ਕਿ ਉਸਨੂੰ ਕਰ ਜੇ ਬਾਈ ਚਾਂਸ ਤੇਰੀ ਉਹਨੂੰ ਕਾਲ ਮਿਸ ਕਾਲ ਮੈਸੇਜ ਤੇਰੀ ਵਟਸਐਪ ਕਾਲ ਤੇਰੀ ਵੀਡੀਓ ਕਾਲ ਕੋਈ ਸਾਬਤ ਹੋ ਜੇ ਫਿਰ ਅੱਜ ਤੋਂ ਬਾਅਦ ਜਿਹੜਾ ਕੁਸਮਰਜੀ ਕਰ ਲੈਣਾ ਬਾਕੀ ਤੁਸੀਂ ਬੈਠੇ ਆ ਤੇ ਬਾਕੀ ਮੈਂ ਨਹੀਂ ਮੈਂ ਨੰਬਰ ਹੀ ਚੇਂਜ ਕਰ ਲਿਆ ਜੇ ਨਾਲ ਸੋਚਿਓ ਵੀ ਸਾਨੂੰ ਕੁਝ ਪਤਾ ਨਹੀਂ ਲੱਗਣਾਗਾ ਹੋਰ ਇੱਕ ਮਹੀਨਾ ਸਭ ਇਹ ਕੱਢ ਰਣੀ ਵਧੀਆ ਗੱਲ ਕੀਤੀ ਹਾਂ ਵਧੀਆ ਗੱਲ ਕੀਤੀ ਵੀ ਨੰਬਰ ਚੇਂਜ ਕਰ ਲੈਣਾ ਅਸਲ ਗੱਲ ਜਿਹੜੀ ਹੋ ਦੁਬਾਰਾ ਅਸੀਂ ਤੇਰੀ ਵੀ ਗੱਲ ਕਰਾਉਣਾ ਸੀ ਵੀ ਸਾਡੀ ਘਰਾਂ ਨੂੰ ਟਾਈਮ ਦੇ ਲਜੋ 10 ਕਿ ਲੈਣਦੀ ਸੀ ਉਹ ਨਿਕਲੀ ਨਹੀਂ ਇੱਕ ਮਿੰਟ ਹਾਂ ਮਸਤੀ ਆਪਦੇ ਘਰ ਵਾਲੇ ਨੂੰ ਟਾਈਮ ਦੇ ਠੀਕ ਹੈ ਨਾ ਜਿਹੜੀ ਚੀਜ਼ ਨੂੰ ਲੋੜ ਆ ਜਿਹਦੇ ਕਰਕੇ ਉਹਨੂੰ ਵਿਆਹ ਕੇ ਲੈ ਕੇ ਆਏਗਾ ਠੀਕ ਚਾਰ ਪੈਸੇ ਦੇ ਉਹਨੂੰ ਘਰੇ ਜਿਹਦੇ ਕਰਕੇ ਜੇ ਉਹ ਫੋਨ ਕੋਈ ਪੈਸਾ ਤੇ ਲੈਣ ਦਿੰਦਾ ਕੀ ਨਹੀਂ ਲੋੜ ਹੁੰਦੀ ਘਰੇ ਬੁੜੀਆਂ ਨੂੰ ਠੀਕ ਤੂੰ ਸਾਰੇ ਪੀ ਕੇ ਦਾਰੂ ਜਰੂਰ ਦਨਾਗਾ ਨਹੀਂ ਨਹੀਂ ਹੁਣ ਨਹੀਂ ਪੀਂਦੇ ਭਾਈ ਤੂੰ ਮੁੜ ਕੇ ਤੇਰੇ ਵੱਲੋਂ ਲਾਂਭਣ ਆਵੇ ਨੇ ਤੇਰੇ ਤੇ ਕੱਟਾ ਪਾ ਚੜੂਗਾ ਠੀਕ ਫੇਰ ਇਹ ਪਟਾ ਫੇਰਾਂਗੇ ਪੱਕਾ ਫੇਰ ਆਪਾਂ ਬੀਬਾ ਨੰਬਰ ਆਪ ਲੈ ਕੇ ਜਾਏਗੀ ਕਿ ਇਹ ਲੈ ਕੇ ਦੇਊਗਾ ਤੁਹਾਨੂੰ ਮਾਮਾ ਨਹੀਂ ਆਪੇ ਲੈ ਦੇਊਗਾ ਇਹ ਲੈ ਕੇ ਦੇਊਗਾ ਪੱਕੀ ਗੱਲ ਹੈ ਹਾਂਜੀ ਇੱਕ ਗੱਲ ਦੱਸੋ ਹਾਂਜੀ ਤੁਸੀਂ ਕਿਹਾ ਵੀਡੀਓ ਕਾਲ ਤੇ ਵੇਖਿਆ ਸੀ ਇਹਨੂੰ ਆਰ ਵਾਲੇ ਨਾਲ ਕੋਈ ਉਦੋਂ ਬਿਣਾ ਘਰੋਂ ਬਾਹਰ ਅੰਦਰ ਜਾਂਦੀ ਕੁਝ ਹੋਰ ਕਰਦੀ ਜਿਵੇਂ ਉਦੋਂ ਤੁਸੀਂ ਕਿਹਾ ਬਾਜ਼ਾਰ ਸਮਾਨ ਲੈਣ ਆਈ ਸੀ ਕੰਪਲੇਂਟ ਦੇਗੀ ਇਹੇ ਵਤਨੀ ਮੈਂ ਕਹਨੀ ਆ ਵੀ ਆਪਦਾ ਤਿਆਰ ਬੈਰ ਹੋ ਕੇ ਵਧੀਆ ਘਰੇ ਘੜਦਾ ਕੰਮ ਕਰੇ ਇਹ ਨਾ ਹੋਵੇ ਤਿਆਰ ਬੈਰ ਹੋਵੇ ਤਾਂ ਪਰਸ ਪਾਵੇ ਚੱਕੇ ਮੰਡੀ ਤੋਂ ਜਿਵੇਂ ਉਦੋਂ ਆਈ ਸੀ ਤੁਸੀਂ ਕਿਹਾ ਵੀ ਆਈ ਤਾਂ ਮੈਂ ਤਾਂ ਕਿਹਾ ਵੀ ਬਾਜ਼ਾਰ ਕੁਝ ਲੈਣ ਗਈ ਹੂ ਆਪਦਾ ਤੇ ਕਰ ਗਈ ਤੁਹਾਡੀ ਕੰਪਲੇਂਟ ਵੀ ਸਸਤੰਗ ਕਰਦੀ ਐ ਕਿੰਨੇ ਕਗੇੜੇ ਲਾਉਂਦੀ ਬਾਜ਼ਾਰ ਇਹ ਤਾਂ ਵੀਰ ਦੀ ਲਾਉਂਦੀ ਨੀ ਕਿ ਮਹੀਨੇ ਦੋ ਮਹੀਨੇ ਤੌਂਗੀ ਬਾਜ਼ਾਰ ਤਾਂ ਅੱਛਾ ਹਾਂ ਮਤਲਬ ਆਏ ਨਹੀਂ ਵੀ ਦਿਹਾੜੀ ਚ ਆਏ ਨਹੀਂ ਆਉਂਦੇ ਲੋਕਾਂ ਨੂੰ ਫਰਦੀ ਮੈਂ ਐਵੇਂ ਕਹਿਦਾ ਉਹ ਵੀ ਬਗਾਨੀ ਸੀ ਤਾਂ ਆਪਦੀ ਧੀ ਹੁੰਦੀ ਬਿੱਲੀ ਵਾਲਾ ਗੇੜ ਨਹੀਂ ਹੈਗਾ ਵੀ ਕਿਹੜੇ ਕੱਢੀ ਜਾਂਦੇ ਗੇੜ ਨਹੀਂ ਹਜੇ ਸ਼ੁਰੂ ਹੁੰਦੀ ਆ ਬਾਤ ਜਾਣੀ ਕਿ ਮੈਂ ਕਹਿੰਨੀ ਵੇ ਇੱਥੇ ਸੰਭਲ ਜੇ ਘਰ ਵਸਦਾ ਰਹੇ ਜੇ ਮੇਰਾ ਪੁੱਤ ਹੈਗਾ ਸ਼ਾਬੀ ਕਬਾਬੀ ਇਹਨਾਂ ਦਾ ਕੋਈ ਹੋਰ ਵੀ ਨਹੀਂ ਹੋਣਾ ਇਹਨੂੰ ਤਾਂ ਕੋਈ ਹੋਰ ਵੀ ਜੁੜ ਦੂਗਾ ਹਾਂਜੀ ਇੱਕ ਗੱਲ ਦਾ ਧਿਆਨ ਰੱਖਿਓ ਹਾਂਜੀ ਤੁਹਾਡੇ ਮੁੰਡੇ ਨੇ ਸਾਡੇ ਸਾਹਮਣੇ ਕਹੋ ਮੈਂ ਸ਼ਰਾਬ ਛੱਡੂੰਗਾ ਠੀਕ ਹੈ ਜਿਹੜਾ ਬੰਦਾ ਨਿੱਤ ਦਾ ਪੀਣ ਵਾਲਾ ਨਾ ਚਿੱਟੇ ਵਾਲੇ ਤਾਂ ਹੀ ਮਰੇ ਜਾਂਦੇ ਜਿਹੜਾ ਇੱਕ ਇੱਕ ਵਾਰੀ ਲੱਗੇ ਨਾ ਕਿਸੇ ਵੀ ਸੰਥੈਟਿਕ ਨਸ਼ੇ ਤੇ ਲੱਗ ਗਿਆ ਮਰੀ ਤਾਂ ਹੀ ਜਾਂਦੇ ਆ ਵੀ ਉਹਨੇ ਕਮਜ਼ੋਰੀ ਬਣਾਈ। ਤੁਹਾਡੇ ਮੁੰਡੇ ਨੇ ਪਿਛਲੇ 4-5 ਸਾਲਾਂ ਚ ਸ਼ਰਾਬ ਵਾਲੀ ਬਣਾਈ ਕਮਜ਼ੋਰੀ ਆ ਆਪਦੀ। ਠੀਕ ਆ। ਤੁਸੀਂ ਕੋਸ਼ਿਸ਼ ਕਰੋ ਇਹਨੂੰ ਦੁੱਧ ਹੀ ਦੇਣ ਦੀ। ਠੀਕ ਆ ਬੱਲੇ। ਤੁਸੀਂ ਕੋਸ਼ਿਸ਼ ਕਰੋ ਮੇਰਾ ਨੰਬਰ ਮੁੰਛੀ ਜੀ ਕੋਲੋਂ ਲੈ ਜਾਓ ਮੇਰਾ ਪਰਸਨਲ ਨੰਬਰ ਲੈ ਜਾਓ ਮੁੰਛੀ ਜੀ ਕੋਲੋਂ। ਜੇ ਤੁਹਾਨੂੰ ਲੱਗੇ ਵੀ ਰੋਜ਼ਾਨਾ ਵਾਲਾ ਕੰਮ ਕਰਦਾ ਸ਼ਰਾਬ ਵਾਲਾ ਇਹ। ਤੁਸੀਂ ਮੈਨੂੰ ਫੋਨ ਕਰਨਾ। ਧੰਨਵਾਦ ਬੱਲੇ। ਠੀਕ ਆ ਮੈਂ ਲੰਮਾ ਪਾ ਕੇ ਕੁੱਟੂੰਗਾ ਪਰ ਜੇ ਜਿਵੇਂ ਤੁਹਾਡੀ ਨੂੰਹ ਨੇ ਅੱਜ ਕਿਹਾ ਤਾਂ ਵੀ ਮੈਂ ਨੰਬਰ ਨਵਾਂ ਲੈ ਕੇ ਜਾਊਂਗੀ। ਜੇ ਮੇ ਤਜੋ ਮਰਜੀ ਕਰ ਲਿਓ ਠੀਕ ਹੈ ਜੇ ਤੁਹਾਨੂੰ ਇਹਦੇ ਵਿੱਚ ਕੁਝ ਲੱਗੇ ਹੇਰ ਫੇਰ ਠੀਕ ਹੈ ਤਾਂ ਤੁਸੀਂ ਮੈਨੂੰ ਦੱਸ ਦਿਓ ਸਾਨੂੰ ਕਾਰਵਾਈਆਂ ਬਹੁਤ ਪਾਉਣੀਆਂ ਆ ਉਹਦੇ ਠੀਕ ਹੈ ਜੀ ਜਲੋ ਸਾਨੂੰ ਬਹੁਤ ਕੱਢਣਾ ਆਉਂਦਾ ਬੰਦੇ ਦਾ ਅਸੀਂ ਕੱਢ ਲੈਣੇ ਹੁੰਦੇ ਆ ਠੀਕ ਹੈ ਠੀਕ ਹੈ ਦੇਖ ਬੀਬਾ ਤੈਨੂੰ ਕਿਸੇ ਕਿਸਮ ਦੀ ਕੋਈ ਤੰਗੀ ਇਹਦੇ ਵੱਲੋਂ ਲੱਗੇ ਤੇਰੀ ਸੱਸ ਵੱਲੋਂ ਲੱਗੇ ਤੂੰ ਵੀ ਨੰਬਰ ਲੈ ਜੀ ਪਰਸਨਲ ਮੇਰਾ ਬੇਸ਼ੱਕ ਇਹਨਾਂ ਕੋਲੋਂ ਮਨਸ਼ੀ ਜੀ ਕੋਲੋਂ ਬੇਸ਼ੱਕ ਤੂੰ ਆਪ ਜੇ ਅੱਗੇ ਆ ਗਈ ਤਾਂ ਦੁਬਾਰਾ ਆ ਕੇ ਕੰਪਲੀਟ ਕਰ ਜੀ ਪਰ ਸੁਧਾਰ ਕਰਨਾ ਹੈ ਠੀਕ ਹੈ ਸਾਡੇ ਵਾਸਤੇ ਇਹ ਬਹੁਤ ਚੰਗਾ ਮੈਸੇਜ ਹੋਊਗਾ ਸਾਡੇ ਵਾਸਤੇ ਬੜੀ ਖੁਸ਼ੀ ਦੀ ਗੱਲ ਹੋਊਗੀ ਜੇ ਅੱਜ ਤੋਂ ਆਪਦੇ ਪੈਰ ਜਿਹੜੇ ਪਸੰ ਨੂੰ ਗਏ ਪਛਾਹ ਮੋੜ ਲੈ ਤੇਰਾ ਬੰਦਾ ਜਿਹੜੇ ਰਾਹਾਂ ਤੇ ਤੁਰ ਪਿਆ ਆਪਦੇ ਪੈਰ ਪਛਾਹ ਮੋੜ ਲੈ ਚੰਗਾ ਇਨਸਾਨ ਬਣ ਜੇ ਤੇ ਥੋਡੀ ਜਿਹੜੀ ਮਾਂ ਨਾ ਇਹ ਮੈਂ ਸੱਸ ਨਹੀਂ ਕਹਿੰਦਾ ਠੀਕ ਹੈ ਪੁੱਤ ਦੇ ਕੇ ਧੀ ਬਣਾਈ ਹੁੰਦੀ ਨੋ ਨਹੀਂ ਅੱਜ ਦਾ ਜਿਹੜਾ ਸਮਾਂ ਜੇ ਤੁਸੀਂ ਸੌਖੇ ਬਸਣ ਲੱਗ ਪਏ ਤਾਂ ਮੈਨੂੰ ਲੱਗੂਗਾ ਕਿ ਮੇਰੀ ਜਿਹੜੀ ਤੀਰਥ ਯਾਤਰਾ ਹੋ ਗਈ ਠੀਕ ਹੈ ਪੰਜੀ ਠੀਕ ਹੈ ਪੁੱਤ ਸ਼ਾਬਾਸ਼ ਏ ਤੇਰੀ ਮੇਰੀ ਧੀ ਇਹ ਆਇਕ ਤੋਂ ਬਾਅਦ ਨੋ ਨਹੀਂ ਕੀ ਕੁੜੀਆਂ ਜੋਪ ਕਰਨੀ ਸਾਨੂੰ ਖੁੱਲ੍ਹ ਕੇ ਦੱਸ ਦੇਵੇ ਅਸੀਂ ਉੱਥੇ ਲਾ ਦਿੰਨੇ ਹਾਂ ਕੁੜੀਆਂ ਤੂੰ ਵੀ ਦੱਸ ਉਹ ਮਾਤਾ ਕਹਿੰਦੀ ਵੀ ਮੇਰੀ ਧੀ ਹੈ ਮੇਰੇ ਵੱਲ ਵੇਖ ਕੇ ਦੱਸ ਮੈਂ ਵੀ ਇਹਨਾਂ ਨੂੰ ਮਾਂ ਹੀ ਸਮਝੂੰਗੀ ਆਖੀ ਤੂੰ ਅੱਲਾਹੁਣ ਕੁੜੀਆਂ ਹੋ ਕੇ ਫਿਰ ਦੋਨੇ ਜਣੇ ਜੱਪੀਆਂ ਪਾੜੋ ਮੇਰੋਂ ਹਮਾਵਾ ਤੇ ਹਾਂ ਨੂੰ ਮੈਨੋਂ ਕੁੜੀਆਂ ਆ ਹਾ ਹਾਸਾ ਚਾਹੀਦਾ ਤੁਹਾਡੇ ਚਿਹਰਿਆਂ ਤੇ ਸਾਡੇ ਸਾਡੇ ਵੀ ਮਨ ਮੁਸਕਰੀਆਂ ਦੇ ਤੇ ਤੁਹਾਡਾ ਧੰਨਵਾਦ ਜੀ ਕਰ ਦੱਸਿਆ ਮੇਰੇ ਪੁੱਤ ਦਾ ਘਰ ਵਸ ਗਿਆ ਫਿਰ ਉਹ ਨੰਬਰ ਨਮਾ ਲੈ ਦਿਓ ਠੀਕ ਹੈ ਤੇ ਨੰਬਰ ਤੂੰ ਆ ਕੇ ਦੇਣਾ ਵੀ ਤੇਰੇ ਜਮਨੇ ਨੰਬਰ ਤੂੰ ਲੈ ਕੇ ਦੇਣਾ ਤੇ ਨੰਬਰ ਕਿੱਥੋਂ ਲੈਣਾ ਤੇਰੀ ਸ਼ਰਾਬ ਦੀ ਤੇਰੀ ਸ਼ਰਾਬ ਦੀ ਕੰਪਲੇਂਟ ਆ ਗਈ ਨਾ ਤਾਂ ਮੈਂ ਤੂੰ ਇਹ ਸਮਝ ਲਾ ਵੀ ਤੈਨੂੰ ਲਤਾਂ ਤੇ ਤੁਰਨ ਜੋਗਾ ਨਹੀਂ ਛੱਡਣਾ ਠੀਕ ਹੈ ਧਿਆਨ ਰੱਖੀ ਕੁੜੀ ਅੱਗੇ ਤੋਂ ਤੁਸੀਂ ਦੂਰੋਂ ਆਇਆ ਚੱਲ ਤੁਸੀਂ ਦੂਰੋਂ ਆਏ ਚੱਲ ਕੇ ਚਾਹ ਪਾਣੀ ਕੁਝ ਪੀਣਾ ਠੰਡਾ ਠੰਡਾ ਕੁਝ ਨਹੀਂ ਕੁਬਲਾਉਂ ਹੀ ਹਾਂ ਬੱਚਾ ਥੋੜਾ ਧਿਆਨ ਦਿਓ ਤੁਸੀਂ ਵੀ ਇਸ ਗੱਲ ਦੇ ਠੀਕ ਹੈ ਠੀਕ ਹੈ ਠੀਕ ਹੈ ਚਲੋ ਜੀ ਨਿਭੜ ਗਿਆ ਜੀ ਠੀਕ ਹੈ ਸਰ ਠੀਕ ਜੀ ਚੋ ਅਰੇ ਸਿੱਕੇ ਆ ਸਿੱਕੇ